ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸ਼ੈਰੀ ਚੱਡਾ, ਵਾਰਡ ਨੰਬਰ 50 ਦਾ ਕੌਂਸਲਰ। ਔਰ ਅੱਜ ਮੈਂ ਇਹੀ ਬੇਨਤੀ ਕਰਦਾ ਜਿਹੜੇ ਸਾਡੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਬਹੁਤ ਹੀ ਮਾਣਯੋਗ, ਜਿਨ੍ਹਾਂ ਨੇ ਇੱਕ ਆਪਣੇ jalandhar ਦੇ ਲੋਕਾਂ ਨੂੰ ਆਖਿਆ ਕਿ ਜਿਨ੍ਹਾਂ ਦੇ ਬੁਲਟ ਮੋਟਰਸਾਈਕਲ 'ਤੇ ਪਟਾਕੇ ਲੱਗੇ ਉਹਨਾਂ ਦੇ ਹੈਵੀ ਚਲਾਨ ਕੀਤੇ ਜਾਣਗੇ। ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਸੀਪੀ ਸਾਹਿਬ ਦਾ, punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਪਰਾਲਾ, ਕਿਉਂਕਿ ਜਦੋਂ ਅਸੀਂ ਸੜਕਾਂ 'ਤੇ ਜਾਂਦੇ ਹਾਂ ਤਾਂ ਉੱਚੀ ਉੱਚੀ ਪਟਾਕੇ ਮਾਰਦੇ, ਕਈ ਵਾਰੀ ਵਿੱਚੋਂ ਪਟਾਕਿਆਂ 'ਚੋਂ ਅੱਗ ਨਿਕਲਦੀ, ਜਿਹਦੇ ਨਾਲ ਕਾਫੀ ਨੁਕਸਾਨ ਚਲਾਉਣ ਵਾਲੇ ਦੇ ਆਪਣਾ ਜਾਨੀ ਨੁਕਸਾਨ ਹੋ ਸਕਦਾ ਹੈ। ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਸੀਪੀ ਸਾਹਿਬ ਦਾ ਜਿਨ੍ਹਾਂ ਨੇ ਇਹਦਾ ਉਪਰਾਲਾ ਸ਼ੁਰੂ ਕੀਤਾ।
ਜੀ ਸਰ, ਦੱਸਿਓ ਜੀ।
ਹਾਂਜੀ, ਮੈਂ ਅੰਮ੍ਰਿਤਪਾਲ ਸਿੰਘ ਆਨੰਦ, jalandhar ਕੈਂਟ ਸ਼ਾਪਕੀਪਰ ਹਾਂ ਜੀ। ਫਗਵਾੜਾ ਰੋਡ ਤੇ ਮੇਰੀ ਦੁਕਾਨ ਹੈਗੀ ਆ। ਅਕਸਰ ਸ਼ਾਮ ਨੂੰ ਇੱਥੇ ਜਿਹੜੇ ਮੁੰਡੇ ਹੈਗੇ ਉਹ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਨ ਨਿਕਲਦੇ, ਕੋਈ ਤਿੰਨ ਤਿੰਨ ਚਾਰ ਚਾਰ ਵੀ ਹੁੰਦੇ ਆ। ਇਹ ਜਿਹੜਾ ਕੰਮ ਸੀਪੀ ਸਾਹਿਬ ਨੇ ਚਲਾਇਆ, ਇਹ ਬਹੁਤ ਵਧੀਆ। ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ ਅਤੇ ਆਸ ਕਰਦੇ ਹਾਂ ਇਹ ਕੰਮ ਜਿਹੜਾ ਹੈਗਾ ਇਹ ਚੱਲਦਾ ਰਹੇਗਾ ਤੇ ਇਹ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਵਾਉਂਦੇ ਆ, ਇਹਨਾਂ ਨੂੰ ਠੱਲ ਪੈਗੀ ਅਤੇ ਅਸੀਂ ਧੰਨਵਾਦ ਕਰਦੇ ਹਾਂ ਸੀਪੀ ਸਾਹਿਬ ਦਾ ਜਿਨ੍ਹਾਂ ਨੇ ਮੁਹਿੰਮ ਚਲਾਈ ਹੈ। ਧੰਨਵਾਦ ਜੀ।
ਮੇਰਾ ਨਾਮ ਨਿਖਿਲ ਹੈ। ਮੇਰੀ ਇਸੇ ਬਾਜ਼ਾਰ ਦੇ ਵਿੱਚ ਅਨੁਪਮ ਕਲੈਕਸ਼ਨ ਕੱਪੜੇ ਦੀ ਦੁਕਾਨ ਆ। ਅਸੀਂ ਜੋ ਸੀਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਬੁਲਟ ਚੱਕਣ ਦੀ ਇੱਕ ਮੁਹਿੰਮ ਚਲਾਈ ਹੈ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਅਕਸਰ ਸ਼ਾਮ ਨੂੰ ਦੇਖਦੇ ਸੀ ਬੁਲਟ ਇੰਨੀ ਤੇਜ਼ ਪਟਾਕੇ ਮਾਰ ਕੇ ਨਿਕਲਦੇ ਸੀ, ਕਈ ਵਾਰੀ ਤਾਂ ਬਜ਼ੁਰਗ ਆਵਾਜ਼ ਨਾਲ ਹੀ ਗਿਰ ਜਾਂਦੇ ਸੀ ਔਰ ਜਿਨ੍ਹਾਂ ਦੇ ਗਿਰਨ ਕਾਰਨ ਉਹਨਾਂ ਦੇ ਚੋਟ ਵੀ ਲੱਗ ਜਾਂਦੀ ਸੀ ਔਰ ਬਹੁਤ ਹੀ ਬੁਰਾ ਹਾਲ ਹੁੰਦਾ ਸੀ। ਕਈ ਵਾਰੀ ਹਸਪੀਟਲ ਵੀ ਲੈ ਕੇ ਜਾਣਾ ਪੈਂਦਾ ਸੀ ਔਰ ਉਹ ਰੁਕਦੇ ਵੀ ਨਹੀਂ ਸੀ, ਇੱਕਦਮ ਮੁੜਦੇ ਜਾਂਦੇ ਸੀ। ਅਸੀਂ ਸੀਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਬੁਲਟ ਸਾਰੇ ਬਾਉਂਡ ਕੀਤੇ ਹੈ ਅਤੇ ਉਹਨਾਂ ਦੇ ਪਰਚੇ ਦਿੱਤੇ ਹੈ। ਅਸੀਂ ਇਹ ਚਾਹਾਂਗੇ ਕਿ ਅੱਗੇ ਵੀ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਹੇ ਅਤੇ ਸੀਪੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ।
ਮੈਂ ਹਰਪ੍ਰੀਤ ਸਿੰਘ ਨੀਟੂ, jalandhar ਟੂ ਡੀਲਰ ਐਸੋਸੀਏਸ਼ਨ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਜੋ ਇਹ ਪ੍ਰਸ਼ਾਸਨ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਬੁਲਟਾਂ ਉੱਤੇ ਜੋ ਅੱਜ ਕੱਲ੍ਹ ਦੇ ਨੌਜਵਾਨ ਉੱਚੀ ਆਵਾਜ਼ ਵਾਲੇ ਸੈਂਸਰ ਲਾਉਂਦੇ ਹਨ, ਉੱਤੇ ਬੈਨ ਲਗਾਇਆ ਗਿਆ ਹੈ। ਉਹਦੇ ਨਾਲ ਅਸੀਂ ਪੂਰਾ ਇਹਨਾਂ ਨੂੰ ਸਮਰਥਨ ਕਰਦੇ ਹਾਂ ਅਤੇ ਅਸੀਂ ਆਪਣੇ ਮੈਂਬਰਾਂ ਨੂੰ ਵੀ ਕਹਿ ਦਿੱਤਾ ਗਿਆ ਵਾ ਵੀ ਕੋਈ ਵੀ ਉੱਚੀ ਆਵਾਜ਼ ਵਾਲਾ ਸੈਂਸਰ ਨਾ ਲਾਇਆ ਜਾਵੇ, ਕਿਉਂਕਿ ਇਹ ਸਲੈਂਸਰ ਨਾਲ ਬਜ਼ੁਰਗਾਂ ਦੇ ਹੋਰ ਜੋ ਪੇਸ਼ੈਂਟ ਤੋਂ ਲੰਘੇ ਉਹਨਾਂ ਦੇ ਬਹੁਤ ਹਾਰਟ 'ਤੇ ਅਸਰ ਪੈਂਦਾ ਵਾ। ਇਹੋ ਜਿਹੀ ਕੋਈ ਵੀ ਚੀਜ਼ ਨਾ ਯੂਜ਼ ਕੀਤੀ ਜਾਵੇ ਜੋ ਖੱਪ ਪਾਉਂਦੀ ਹੋਵੇ ਜਾਂ ਜ਼ਿਆਦਾ ਉਹਦੀ ਪੋਲੂਸ਼ਨ ਫੈਲਦਾ ਹੋਵੇ। ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਬੇਨਤੀ ਕਰ ਦਿੱਤੀ ਹੈ ਇਹੋ ਸਲੈਂਸਰ ਨਾ ਲਾਇਆ ਜਾਵੇ।
jalandhar ਕਮਿਸ਼ਨਰੇਟ ਪੁਲਿਸ ਵੱਲੋਂ modified ਬੁਲੇਟਸ ਅਤੇ ਪਟਾਕੇ ਵਜਾਉਣ ਵਾਲੇ ਜਿਹੜੇ vehicles ਹੈਗੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸਟਾਰਟ ਕੀਤੀ ਹੈਗੀ। ਇਸ ਮੁਹਿੰਮ ਦੇ ਤਹਿਤ 14 ਥਾਣਿਆਂ ਦੇ ਵਿੱਚ ਲਗਭਗ 50 ਤੋਂ ਵੱਧ ਮੋਟਰਸਾਈਕਲ ਜਿਹੜੇ ਹੈਗੇ ਉਹ ਇੰਪਾਊਂਡ ਕੀਤੇ ਗਏ ਸੀਗੇ। ਇਹਨੂੰ ਦੇਖਦੇ ਹੋਏ ਇਸ ਦੇ ਨਾਲ ਨਾਲ ਇਹਨਾਂ ਜਿਹੜੇ ਬੰਦਿਆਂ ਨੂੰ ਟਰੇਸ ਕਰਦੇ ਹੋਏ, ਜਿਨ੍ਹਾਂ ਬੰਦਿਆਂ ਨੇ ਇਹਨਾਂ ਵਹੀਕਲਾਂ ਨੂੰ modified ਕੀਤਾ ਸੀਗਾ, ਉਹਨਾਂ ਦੇ ਖਿਲਾਫ ਵੀ ਜਿਹੜੀ ਲੀਗਲ ਕਾਰਵਾਈ ਦੇ ਤਹਿਤ 8 FIR ਜਿਹੜੀ ਹੈਗੀ ਦਰਜ ਕੀਤੀ ਗਈ ਹੈਗੀ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਇਨਫੋਰਮ ਵੀ ਕਰਨਾ ਚਾਹੁੰਦਾ ਕਿ ਧਾਰਾ 144 ਦੇ ਆਰਡਰ ਦੇ ਅਕੋਰਡਿੰਗ ਸ਼ਹਿਰ ਦੇ ਏਰੀਆ ਦੇ ਵਿੱਚ modified ਬੁਲਟ ਚਲਾਉਣਾ, ਪਟਾਕੇ ਵਜਾਉਣਾ ਅਤੇ ਵਹੀਕਲ ਨੂੰ ਮੋਡੀਫਾਈ ਕਰਨਾ ਇੱਕ ਗੈਰ ਦੰਡਨੀ ਅਪਰਾਧ ਹੈਗਾ। ਇਸ ਲਈ ਤੁਹਾਡੇ ਖਿਲਾਫ ਲੀਗਲ ਕਾਰਵਾਈ ਵੀ ਹੋ ਸਕਦੀ ਹੈ। ਇਹਨੂੰ ਧਿਆਨ ਤੋਂ ਰੱਖਦੇ ਹੋਏ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਲੋਕਾਂ ਦੇ ਵਿੱਚ ਪਬਲਿਕ ਆਰਡਰ ਨੂੰ ਮੇਨਟੇਨ ਕਰਨ ਲਈ ਜਿਹੜਾ ਲੋਕਾਂ ਨੇ ਆਪਣੇ ਮੋਟਰਸਾਈਕਲ ਦੇ ਵਿੱਚ ਜਿਹੜੇ ਮੋਡੀਫਾਈ ਕੀਤੇ ਹੈਗੇ, ਸਾਇਲੈਂਸਰ ਲਾਏ ਹੈਗੇ, ਉਹ ਕਾਈਂਡਲੀ ਆਪਣੇ ਰਿਮੂਵ ਕਰ ਦੇਣ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜਿਹੜੇ modification ਕਰਦੇ ਹੈਗੇ, ਉਹਨਾਂ ਨੂੰ ਵੀ ਅਸੀਂ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਵਹੀਕਲ ਨੂੰ ਮੋਡੀਫਾਈ ਕਰਨਾ ਉਹ IPC ਦੇ ਅਤੇ ਜਿਹੜੇ ਮੋਟਰ ਵਹੀਕਲ ਐਕਟ ਹੈ ਉਹਦੇ ਖਿਲਾਫ ਹੈਗਾ। ਇਸ ਕਰਕੇ ਉਹ ਕਾਈਂਡਲੀ ਇਸ ਚੀਜ਼ ਨੂੰ ਪਰਹੇਜ਼ ਕਰਨ, ਅਦਰਵਾਈਜ਼ ਇਹਦੇ ਲਈ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਹੋ ਸਕਦੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।